ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ, ਜੋ ਲਗਭਗ 1500 ਈਸਵੀ ਵਿੱਚ ਸ਼ੁਰੂ ਹੋਈ ਅਤੇ 6 ਤੋਂ 7 ਸਾਲ ਚੱਲੀ, ਇੱਕ ਪਰਿਵਰਤਨਕਾਰੀ ਸਮਾਂ ਸੀ ਜਦੋਂ ਉਹਨਾਂ ਨੇ ਵਿਆਪਕ ਯਾਤਰਾਵਾਂ ਕੀਤੀਆਂ ਤਾਂ ਜੋ ਉਹ ਆਪਣੇ ਸਰਬ ਵਿਆਪਕ ਏਕਤਾ, ਸਮਾਨਤਾ ਅਤੇ ਇੱਕ ਪਰਮਾਤਮਾ ਪ੍ਰਤੀ ਸਮਰਪਣ ਦਾ ਸੰਦੇਸ਼ ਫੈਲਾ ਸਕਣ। ਪਹਿਲੀ ਉਦਾਸੀ ਮੁੱਖ ਤੌਰ ਤੇ ਭਾਰਤ ਅਤੇ ਪਾਕਿਸਤਾਨ ਦੇ ਕੁਝ ਹਿੱਸਿਆਂ ਤੱਕ ਸੀਮਤ ਸੀ, ਜਿੱਥੇ ਉਹਨਾਂ ਨੇ ਵਿਭਿੰਨ ਧਾਰਮਿਕ ਭਾਈਚਾਰਿਆਂ ਨਾਲ ਸੰਪਰਕ ਕੀਤਾ, ਸਮਾਜਿਕ ਨਿਯਮਾਂ ਨੂੰ ਚੁਣੌਤੀ ਦਿੱਤੀ ਅਤੇ ਅਜਿਹੇ ਕੰਮ ਕੀਤੇ ਜਿਨ੍ਹਾਂ ਨੇ ਇੱਕ ਸਥਾਈ ਅਧਿਆਤਮਿਕ ਵਿਰਾਸਤ ਛੱਡੀ। ਹੇਠਾਂ ਗੁਰੂ ਨਾਨਕ ਦੀ ਪਹਿਲੀ ਉਦਾਸੀ ਦੇ ਕੁਝ ਅਣਜਾਣ ਅਤੇ ਘੱਟ ਚਰਚਿਤ ਤੱਥ ਅਤੇ ਘਟਨਾਵਾਂ ਦਿੱਤੀਆਂ ਗਈਆਂ ਹਨ, ਜੋ ਜਨਮ ਸਾਖੀਆਂ ਅਤੇ ਸਿੱਖ ਇਤਿਹਾਸਕ ਵੇਰਵਿਆਂ ਤੋਂ ਲਈਆਂ ਗਈਆਂ ਹਨ। 1. ਅਸਾਮ ਵਿੱਚ ਕਾਉਦਾ ਨਰਪੱਖੀ ਨਾਲ ਮੁਲਾਕਾਤ। ਅਸਾਮ ਦੀ ਯਾਤਰਾ ਦੌਰਾਨ ਗੁਰੂ ਨਾਨਕ ਦੀ ਮੁਲਾਕਾਤ ਕਾਉਦਾ ਨਾਮਕ ਇੱਕ ਨਰਪੱਖੀ ਨਾਲ ਹੋਈ, ਜੋ ਮੁਸਾਫਰਾਂ ਨੂੰ ਫੜ ਕੇ ਖਾਣ ਲਈ ਮਸ਼ਹੂਰ ਸੀ। ਪੁਰਾਤਨ ਜਨਮ ਸਾਖੀ ਅਨੁਸਾਰ ਕਾਉਦਾ ਨੇ ਗੁਰੂ ਨਾਨਕ ਨੂੰ ਇੱਕ ਦੇਗ ਵਿੱਚ ਉਬਾਲਣ ਦੀ ਕੋਸ਼ਿਸ਼ ਕੀਤੀ। ਗੁਰੂ ਜੀ ਨਿਰਭਉ ਹੋ ਕੇ ਦੇਗ ਵਿੱਚ ਬੈਠ ਗਏ ਅਤੇ ਅਚਾਨਕ ਅੱਗ ਠੰਡੀ ਹੋ ਗਈ। ਇਸ ਚਮਤਕਾਰ ਅਤੇ ਗੁਰੂ ਜੀ ਦੀਆਂ ਦਇਆ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਕਾਉਦਾ ਨੇ ਤੋਬਾ ਕੀਤੀ, ਨਰਪੱਖੀ ਛੱਡ ਦਿੱਤੀ ਅਤੇ ਸ਼ਰਧਾਲੂ ਬਣ ਗਿਆ। ਇਹ ਘੱਟ ਜਾਣੀ ਜਾਂਦੀ ਕਹਾਣੀ ਗੁਰੂ ਜੀ ਦੀ ਸਭ ਤੋਂ ਕਠੋਰ ਵਿਅਕਤੀਆਂ ਨੂੰ ਵੀ ਪਿਆਰ ਅਤੇ ਗਿਆਨ ਨਾਲ ਬਦਲਣ ਦੀ ਸਮਰੱਥਾ ਨੂੰ ਦਰਸਾਉਂਦੀ ਹੈ। 2. ਸੁਮੇਰੂ ਪਹਾੜ ਤੇ ਸਿੱਧਾਂ ਨਾਲ ਸੰਵਾਦ। ਗੁਰੂ ਨਾਨਕ ਨੇ ਸੁਮੇਰੂ ਪਹਾੜ, ਸੰਭਵਤ ਹਿਮਾਲਿਆ ਵਿੱਚ ਜਾਂ ਕੋਈ ਅਧਿਆਤਮਿਕ ਕੇਂਦਰ, ਦਾ ਦੌਰਾ ਕੀਤਾ ਅਤੇ ਸਿੱਧਾਂ, ਤਪਸਵੀ ਯੋਗੀਆਂ ਦੇ ਸਮੂਹ ਨਾਲ, ਜੋ ਧਿਆਨ ਅਤੇ ਸਖਤ ਤਪ ਦੁਆਰਾ ਅਧਿਆਤਮਿਕ ਉੱਤਮਤਾ ਦਾ ਦਾਅਵਾ ਕਰਦੇ ਸਨ, ਨਾਲ ਡੂੰਘਾ ਸੰਵਾਦ ਕੀਤਾ। ਸਿੱਧਾਂ ਨੇ ਗੁਰੂ ਜੀ ਦੀ ਸੰਸਾਰੀ ਦਿੱਖ ਅਤੇ ਤਪ ਦੀ ਘਾਟ ਤੇ ਸਵਾਲ ਉਠਾਏ। ਜਵਾਬ ਵਿੱਚ ਗੁਰੂ ਨਾਨਕ ਨੇ ਸਿੱਧ ਗੋਸ਼ਟ ਪ੍ਰਦਾਨ ਕੀਤੀ, ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ 938 ਤੋਂ 946, ਜਿਸ ਵਿੱਚ ਉਹਨਾਂ ਨੇ ਜ਼ੋਰ ਦਿੱਤਾ ਕਿ ਸੱਚੀ ਅਧਿਆਤਮਕਤਾ ਸੰਸਾਰ ਵਿੱਚ ਸੱਚਾਈ ਨਾਲ ਜੀਵਨ ਜਿਉਣ, ਸੇਵਾ ਕਰਨ ਅਤੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਵਿੱਚ ਹੈ, ਨਾ ਕਿ ਸੰਸਾਰ ਨੂੰ ਤਿਆਗਣ ਵਿੱਚ। ਇਹ ਮੁਲਾਕਾਤ ਘੱਟ ਚਰਚੀ ਜਾਂਦੀ ਹੈ, ਪਰ ਉਹਨਾਂ ਦੀ ਬੌਧਿਕ ਡੂੰਘਾਈ ਅਤੇ ਤਪਸਵੀਅਤ ਦੀ ਅਸਵੀਕਾਰਤਾ ਨੂੰ ਦਰਸਾਉਂਦੀ ਹੈ। 3. ਮੁਲਤਾਨ ਵਿੱਚ ਮਸਜਿਦ ਦੇ ਹਿਲਣ ਦਾ ਚਮਤਕਾਰ। ਮੁਲਤਾਨ, ਹੁਣ ਪਾਕਿਸਤਾਨ ਵਿੱਚ ਗੁਰੂ ਨਾਨਕ ਨੇ ਸੂਫੀ ਸੰਤਾਂ ਅਤੇ ਮੁਸਲਿਮ ਪੀਰਾਂ ਦੇ ਪ੍ਰਭਾਵ ਵਾਲੇ ਖੇਤਰ ਦਾ ਦੌਰਾ ਕੀਤਾ। ਇੱਕ ਘੱਟ ਜਾਣੀ ਜਾਂਦੀ ਜਨਮ ਸਾਖੀ ਅਨੁਸਾਰ, ਜਦੋਂ ਸਥਾਨਕ ਧਾਰਮਿਕ ਨੇਤਾਵਾਂ ਨੇ ਉਹਨਾਂ ਦੀ ਅਧਿਆਤਮਿਕ ਸੱਤਾ ਤੇ ਸਵਾਲ ਉਠਾਏ, ਗੁਰੂ ਨਾਨਕ ਨੇ ਇੱਕ ਮਸਜਿਦ ਨੂੰ ਬਿਨਾਂ ਛੂਹੇ ਹਲਕਾ ਜਿਹਾ ਹਿਲਾ ਦਿੱਤਾ, ਜੋ ਸੱਚਾਈ ਦੀ ਤਾਕਤ ਅਤੇ ਰਸਮੀ ਦਾਅਵਿਆਂ ਉੱਤੇ ਉਸ ਦੀ ਉੱਤਮਤਾ ਨੂੰ ਦਰਸਾਉਂਦਾ ਸੀ।
ਹਾਲਾਂਕਿ ਇਹ ਕਹਾਣੀ ਸਰਵ ਵਿਆਪਕ ਨਹੀਂ ਮੰਨੀ ਜਾਂਦੀ, ਪਰ ਇਹ ਧਾਰਮਿਕ ਵਿਸ਼ੇਸ਼ਤਾ ਨੂੰ ਚੁਣੌਤੀ ਦੇਣ ਅਤੇ ਪਰਮਾਤਮਾ ਦੀ ਸਰਵ ਵਿਆਪਕਤਾ ਨੂੰ ਸਥਾਪਿਤ ਕਰਨ ਦੀ ਉਹਨਾਂ ਦੀ ਸਮਰੱਥਾ ਨੂੰ ਉਜਾਗਰ ਕਰਦੀ ਹੈ। 4. ਲਾਹੌਰ ਵਿੱਚ ਦੂਨੀ ਚੰਦ ਨਾਲ ਸੰਵਾਦ। ਲਾਹੌਰ ਵਿੱਚ ਗੁਰੂ ਨਾਨਕ ਦੀ ਮੁਲਾਕਾਤ ਦੂਨੀ ਚੰਦ, ਇੱਕ ਅਮੀਰ ਵਪਾਰੀ ਨਾਲ ਹੋਈ, ਜੋ ਦੌਲਤ ਇਕੱਠੀ ਕਰਨ ਦਾ ਜਨੂੰਨੀ ਸੀ। ਉਸ ਨੂੰ ਸੰਸਾਰਿਕਤਾ ਦੀ ਵਿਅਰਥਤਾ ਸਿਖਾਉਣ ਲਈ ਗੁਰੂ ਜੀ ਨੇ ਉਸ ਨੂੰ ਇੱਕ ਸੂਈ ਦਿੱਤੀ ਅਤੇ ਕਿਹਾ ਕਿ ਉਹ ਇਸ ਨੂੰ ਅਗਲੀ ਜ਼ਿੰਦਗੀ ਵਿੱਚ ਮਿਲਣ ਤੱਕ ਸੁਰੱਖਿਅਤ ਰੱਖੇ। ਦੂਨੀ ਚੰਦ ਨੂੰ ਅਹਿਸਾਸ ਹੋਇਆ ਕਿ ਉਹ ਸੰਸਾਰਿਕ ਸੰਪਤੀ ਮੌਤ ਤੋਂ ਬਾਅਦ ਨਹੀਂ ਲੈ ਜਾ ਸਕਦਾ ਅਤੇ ਉਸ ਨੇ ਦਾਨ ਅਤੇ ਅਧਿਆਤਮਿਕ ਜੀਵਨ ਅਪਣਾਉਣ ਦੀ ਪ੍ਰੇਰਣਾ ਪ੍ਰਾਪਤ ਕੀਤੀ। ਇਹ ਸੂਖਮ ਪਰ ਪ੍ਰਭਾਵਸ਼ਾਲੀ ਸਿੱਖਿਆ, ਜੋ ਅਕਸਰ ਅਣਦੇਖੀ ਹੁੰਦੀ ਹੈ, ਗੁਰੂ ਜੀ ਦੀ ਸਧਾਰਨ ਉਪਮਾਵਾਂ ਰਾਹੀਂ ਡੂੰਘੇ ਸੱਚ ਦੱਸਣ ਦੀ ਸਮਰੱਥਾ ਨੂੰ ਦਰਸਾਉਂਦੀ ਹੈ। 5. ਹਰਿਦੁਆਰ ਵਿੱਚ ਰਸਮੀ ਇਸ਼ਨਾਨ ਦੀ ਅਸਵੀਕਾਰਤਾ। ਹਰਿਦੁਆਰ, ਗੰਗਾ ਤੇ ਇੱਕ ਪ੍ਰਮੁੱਖ ਹਿੰਦੂ ਤੀਰਥ ਸਥਾਨ ਵਿੱਚ ਗੁਰੂ ਨਾਨਕ ਨੇ ਸ਼ਰਧਾਲੂਆਂ ਨੂੰ ਪਿਤਰਾਂ ਲਈ ਸੂਰਜ ਨੂੰ ਪਾਣੀ ਅਰਪਣ ਕਰਦੇ ਦੇਖਿਆ। ਇਸ ਅੰਧਵਿਸ਼ਵਾਸ ਨੂੰ ਚੁਣੌਤੀ ਦੇਣ ਲਈ ਉਹਨਾਂ ਨੇ ਵਿਰੁੱਧ ਦਿਸ਼ਾ ਵਿੱਚ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਜੇ ਉਹਨਾਂ ਦਾ ਪਾਣੀ ਸੂਰਜ ਤੱਕ ਪਹੁੰਚ ਸਕਦਾ ਹੈ, ਤਾਂ ਉਹਨਾਂ ਦਾ ਪਾਣੀ ਕਰਤਾਰਪੁਰ ਦੇ ਖੇਤਾਂ ਤੱਕ, ਜੋ ਨੇੜੇ ਸਨ, ਪਹੁੰਚ ਸਕਦਾ ਹੈ। ਜਨਮ ਸਾਖੀਆਂ ਵਿੱਚ ਦਰਜ ਇਹ ਕਾਰਜ ਅੰਧਵਿਸ਼ਵਾਸੀ ਰਸਮਾਂ ਦੀ ਵਿਅਰਥਤਾ ਅਤੇ ਅੰਤਰਮੁਖੀ ਸ਼ਰਧਾ ਦੀ ਮਹੱਤਤਾ ਨੂੰ ਦਰਸਾਉਂਦਾ ਹੈ। ਹਾਲਾਂਕਿ ਇਹ ਕਹਾਣੀ ਕੁਝ ਜਾਣੀ ਜਾਂਦੀ ਹੈ, ਪਰ ਪਹਿਲੀ ਉਦਾਸੀ ਦੌਰਾਨ ਇਸ ਦੀ ਮਹੱਤਤਾ ਅਕਸਰ ਘੱਟ ਦੱਸੀ ਜਾਂਦੀ ਹੈ। 6. ਤੁਲੰਬਾ ਵਿੱਚ ਚੋਰ ਨਾਲ ਮੁਲਾਕਾਤ। ਤੁਲੰਬਾ, ਹੁਣ ਪੰਜਾਬ, ਪਾਕਿਸਤਾਨ ਵਿੱਚ ਗੁਰੂ ਨਾਨਕ ਦੀ ਮੁਲਾਕਾਤ ਇੱਕ ਕੁਖਿਆਤ ਚੋਰ ਨਾਲ ਹੋਈ, ਜਿਸ ਨੇ ਉਹਨਾਂ ਅਤੇ ਭਾਈ ਮਰਦਾਨਾ ਨੂੰ ਲੁੱਟਣ ਦੀ ਯੋਜਨਾ ਬਣਾਈ। ਉਸ ਨੂੰ ਸਜ਼ਾ ਦੇਣ ਦੀ ਬਜਾਏ ਗੁਰੂ ਨਾਨਕ ਨੇ ਸੰਸਾਰਿਕ ਲਾਭਾਂ ਦੀ ਅਸਥਾਇਤਾ ਅਤੇ ਇਮਾਨਦਾਰੀ ਨਾਲ ਜੀਵਨ ਜਿਉਣ ਦੀ ਮਹੱਤਤਾ ਬਾਰੇ ਇੱਕ ਸ਼ਬਦ ਗਾਇਆ। ਸ਼ਬਦ ਦੀ ਬ੍ਰਹਮੀ ਸੁਰ ਨਾਲ ਚੋਰ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਆਪਣੇ ਪਾਪ ਕਬੂਲ ਕੀਤੇ ਅਤੇ ਸੁਧਾਰ ਦਾ ਵਾਅਦਾ ਕੀਤਾ। ਇਹ ਅਣਜਾਣ ਘਟਨਾ ਗੁਰੂ ਜੀ ਦੇ ਗੈਰ ਨਿਰਣਾਇਕ ਰਵੱਈਏ ਅਤੇ ਅਧਿਆਤਮਿਕ ਸੰਗੀਤ ਰਾਹੀਂ ਬਦਲਾਅ ਲਿਆਉਣ ਦੀ ਸਮਰੱਥਾ ਨੂੰ ਦਰਸਾਉਂਦੀ ਹੈ। 7. ਸੈਯਦਪੁਰ ਵਿੱਚ ਪਹਿਲੀ ਸਿੱਖ ਸੰਗਤ ਦੀ ਸਥਾਪਨਾ। ਪਹਿਲੀ ਉਦਾਸੀ ਦੌਰਾਨ ਗੁਰੂ ਨਾਨਕ ਸੈਯਦਪੁਰ, ਹੁਣ ਐਮਿਨਾਬਾਦ, ਪਾਕਿਸਤਾਨ ਵਿੱਚ ਰਹੇ ਅਤੇ ਭਾਈ ਲਾਲੋ, ਇੱਕ ਨਿਮਾਣੇ ਤਰਖਾਣ, ਨਾਲ ਕੰਮ ਕੀਤਾ। ਉੱਥੇ ਉਹਨਾਂ ਨੇ ਪਹਿਲੀ ਸਿੱਖ ਸੰਗਤ ਦੀ ਨੀਂਹ ਰੱਖੀ, ਜਿੱਥੇ ਉਹਨਾਂ ਨੇ ਇਮਾਨਦਾਰ ਮਿਹਨਤ, ਸਾਂਝਾ ਅਤੇ ਸ਼ਰਧਾ ਤੇ ਜ਼ੋਰ ਦਿੱਤਾ। ਉਹਨਾਂ ਨੇ ਮਲਿਕ ਭਾਗੋ, ਇੱਕ ਅਮੀਰ ਜ਼ਮੀਂਦਾਰ, ਦੀਆਂ ਭਰਿਸ਼ਟ ਪ੍ਰਥਾਵਾਂ ਦਾ ਵਿਰੋਧ ਕੀਤਾ ਅਤੇ ਭਾਈ ਲਾਲੋ ਦੇ ਸਧਾਰਨ, ਇਮਾਨਦਾਰੀ ਨਾਲ ਕਮਾਏ ਭੋਜਨ ਦੀ ਪ੍ਰਸ਼ੰਸਾ ਕੀਤੀ।
ਇਹ ਘਟਨਾ, ਹਾਲਾਂਕਿ ਕੁਝ ਜਾਣੀ ਜਾਂਦੀ ਹੈ, ਮਹੱਤਵਪੂਰਨ ਹੈ ਕਿਉਂਕਿ ਇਸ ਨੇ ਕਿਰਤ ਕਰਨੀ, ਇਮਾਨਦਾਰ ਮਿਹਨਤ ਅਤੇ ਵੰਡ ਛਕਣਾ, ਸਾਂਝਾ ਪਾਉਣ ਵਰਗੀਆਂ ਸਿੱਖ ਕਦਰਾਂ ਕੀਮਤਾਂ ਦੀ ਸ਼ੁਰੂਆਤੀ ਨੀਂਹ ਰੱਖੀ। 8। ਭਾਈ ਮਰਦਾਨਾ ਨਾਲ ਸੰਗੀਤਕ ਨਵੀਨਤਾ। ਪਹਿਲੀ ਉਦਾਸੀ ਦੌਰਾਨ ਗੁਰੂ ਨਾਨਕ ਭਾਈ ਮਰਦਾਨਾ, ਇੱਕ ਮੁਸਲਿਮ ਰਬਾਬ ਵਾਦਕ, ਨਾਲ ਸਨ ਅਤੇ ਉਹਨਾਂ ਨੇ ਕੀਰਤਨ, ਸ਼ਰਧਾਲੂ ਸੰਗੀਤ ਰਾਹੀਂ ਆਪਣੀਆਂ ਸਿੱਖਿਆਵਾਂ ਫੈਲਾਉਣ ਦਾ ਇੱਕ ਵਿਲੱਖਣ ਢੰਗ ਵਿਕਸਿਤ ਕੀਤਾ। ਉਹਨਾਂ ਨੇ ਸਥਾਨਕ ਭਾਸ਼ਾਵਾਂ ਅਤੇ ਸੁਰਾਂ ਵਿੱਚ ਸ਼ਬਦ ਰਚੇ, ਜਿਵੇਂ ਕਿ ਪੰਜਾਬ, ਬੰਗਾਲ ਜਾਂ ਅਸਾਮ ਦੇ ਸੱਭਿਆਚਾਰਕ ਸੰਦਰਭ ਨਾਲ ਜੁੜਦੇ ਹੋਏ। ਅਧਿਆਤਮਿਕ ਸਾਧਨ ਵਜੋਂ ਸੰਗੀਤ ਦੀ ਇਹ ਨਵੀਨ ਵਰਤੋਂ ਇਨਕਲਾਬੀ ਸੀ, ਕਿਉਂਕਿ ਇਸ ਨੇ ਗੁੰਝਲਦਾਰ ਧਾਰਮਿਕ ਵਿਚਾਰਾਂ ਨੂੰ ਸਾਧਾਰਨ ਲੋਕਾਂ ਲਈ ਸੁਲਭ ਬਣਾਇਆ। ਇਸ ਸਮੇਂ ਵਰਤੇ ਗਏ ਰਾਗ, ਜਿਵੇਂ ਆਸਾ ਅਤੇ ਧਨਾਸਰੀ, ਘੱਟ ਚਰਚੇ ਜਾਂਦੇ ਹਨ, ਪਰ ਸਿੱਖ ਸੰਗੀਤਕ ਪਰੰਪਰਾ ਦੀ ਨੀਂਹ ਬਣੇ। ਸੰਦਰਭ ਅਤੇ ਮਹੱਤਤਾ। ਪਹਿਲੀ ਉਦਾਸੀ 1500 ਤੋਂ 1506 ਈਸਵੀ ਮੁੱਖ ਤੌਰ ਤੇ ਉੱਤਰੀ ਅਤੇ ਪੂਰਬੀ ਭਾਰਤ, ਜਿਵੇਂ ਪੰਜਾਬ, ਉੱਤਰ ਪ੍ਰਦੇਸ਼, ਬਿਹਾਰ, ਬੰਗਾਲ ਅਤੇ ਆਸਾਮ ਅਤੇ ਆਧੁਨਿਕ ਪਾਕਿਸਤਾਨ ਦੇ ਕੁਝ ਹਿੱਸਿਆਂ ਤੱਕ ਸੀਮਤ ਸੀ। ਗੁਰੂ ਨਾਨਕ ਨੇ ਪੈਦਲ ਯਾਤਰਾ ਕੀਤੀ, ਭਾਈ ਮਰਦਾਨਾ ਦੇ ਨਾਲ, ਅਤੇ ਹਿੰਦੂਆਂ, ਮੁਸਲਮਾਨਾਂ, ਜੈਨਾਂ ਅਤੇ ਹੋਰ ਧਾਰਮਿਕ ਸਮੂਹਾਂ ਨਾਲ ਸੰਪਰਕ ਕੀਤਾ। 15ਵੀਂ ਸਦੀ ਦੇ ਸੰਦਰਭ ਵਿੱਚ ਉਹਨਾਂ ਦਾ ਰਵੱਈਆ ਇਨਕਲਾਬੀ ਸੀ, ਕਿਉਂਕਿ ਉਹਨਾਂ ਨੇ ਜਾਤੀ ਵੰਡ, ਰਸਮੀਵਾਦ ਅਤੇ ਧਾਰਮਿਕ ਵਿਸ਼ੇਸ਼ਤਾ ਨੂੰ ਚੁਣੌਤੀ ਦਿੱਤੀ ਅਤੇ ਸ਼ਰਧਾ, ਸਮਾਨਤਾ ਅਤੇ ਸੇਵਾ ਦਾ ਸਰਲ ਪਰ ਡੂੰਘਾ ਮਾਰਗ ਪ੍ਰਚਾਰਿਆ। ਉਪਰੋਕਤ ਅਣਜਾਣ ਕਹਾਣੀਆਂ, ਜੋ ਅਕਸਰ ਪੁਰਾਤਨ ਜਾਂ ਭਾਈ ਬਾਲਾ ਜਨਮਸਾਖੀਆਂ ਵਿੱਚ ਮਿਲਦੀਆਂ ਹਨ, ਉਹਨਾਂ ਦੀ ਦਇਆ, ਬੁੱਧੀ ਅਤੇ ਸੰਤਾਂ, ਪਾਪੀਆਂ ਅਤੇ ਸ਼ੱਕੀਆਂ ਸਮੇਤ ਸਭ ਨਾਲ ਜੁੜਨ ਦੀ ਸਮਰੱਥਾ ਨੂੰ ਉਜਾਗਰ ਕਰਦੀਆਂ ਹਨ। ਨੋਟ: ਜਨਮਸਾਖੀਆਂ ਦੇ ਕੁਝ ਵੇਰਵੇ ਇਤਿਹਾਸਕ ਘਟਨਾਵਾਂ ਅਤੇ ਪ੍ਰਸਿੱਧੀਜਨਕ ਤੱਤਾਂ ਦਾ ਮਿਸ਼ਰਣ ਹੋ ਸਕਦੇ ਹਨ, ਕਿਉਂਕਿ ਇਹ ਗੁਰੂ ਨਾਨਕ ਦੇ ਸਮੇਂ ਤੋਂ ਦਹਾਕਿਆਂ ਬਾਅਦ ਸੰਪਾਦਿਤ ਕੀਤੀਆਂ ਗਈਆਂ ਸਨ। ਡੂੰਘੀ ਸਮਝ ਲਈ ਗੁਰੂ ਗ੍ਰੰਥ ਸਾਹਿਬ, ਜਿਵੇਂ ਸਿੱਧ ਗੋਸ਼ਟ ਜਾਂ ਸਿੱਖ ਇਤਿਹਾਸ ਤੇ ਵਿਦਵਤਾਪੂਰਨ ਰਚਨਾਵਾਂ ਦਾ ਹਵਾਲਾ ਲਓ। ਜੇ ਤੁਸੀਂ ਖਾਸ ਕਹਾਣੀਆਂ, ਸਥਾਨਾਂ ਜਾਂ ਸਰੋਤਾਂ ਨੂੰ ਵਿਸਤਾਰ ਨਾਲ ਜਾਣਨਾ ਚਾਹੁੰਦੇ ਹੋ, ਜਾਂ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਸੰਬੰਧਿਤ ਪਾਠਾਂ ਜਾਂ ਐਕਸ ਦੀਆਂ ਪੋਸਟਾਂ ਦਾ ਵਿਸ਼ਲੇਸ਼ਣ ਕਰਾਂ, ਤਾਂ ਮੈਨੂੰ ਦੱਸੋ।